ਬਾਂਹ ਕਿਉਂ ਫੜੀ?
ਬੱਸ ਕਿੱਥੇ ਜਾਣੀ ਹੈ ਜੀ?
ਕੰਡਕਟਰ ਨੂੰ ਪੁੱਛੋ, ਮੈਨੂੰ ਨਾ ਪੁੱਛੋ।
ਸਾਨੂੰ ਤਾਂ ਤਿੰਨ ਮਹੀਨੇ ਹੋ ਗਏ, ਤੁਹਾਡਾ ਹੀ ਪਤਾ ਤੁਸੀਂ ਕਿੱਥੇ ਜਾਂਦੇ ਹੋ, ਤੁਹਾਨੂੰ ਬੱਸ ਹੀ ਨਹੀਂ ਪਤਾ ਕਿੱਥੇ ਜਾਣੀ ਹੈ।
ਬਾਂਹ ਕਿਉਂ ਫੜੀ?
ਮੁਨਸ਼ੀ ਜੀ, ਇਹਨਾਂ ਦੇ ਪਰਚਾ ਪਾਓ।
ਹਾਂਜੀ।
ਇਹਨਾਂ ਨੂੰ ਜੇਲ੍ਹ ਤੋਂ।
ਬਈ ਇਹਨਾਂ ਦਾ ਆਹੀ ਕਰਨਾ ਪੈਣਾ ਜੀ।
ਸਾਡਾ ਕੀ ਯਾਰ ਬਈ, ਇਹ ਤਾਂ ਛੇ ਮਹੀਨੇ ਕੱਟ ਕੇ ਆ ਜਾਂਗੇ।
ਤੋਂ ਰਾਣੀ ਫਿਰ ਥੋੜਾ
ਕੱਲ ਨੇ ਹੱਥ ਹੀ ਕਰਕੇ ਮੇਰੀ ਬਾਂਹ ਫੜ ਲਈ। ਤੇ ਫਿਰ ਮੈਨੂੰ ਗੁੱਸਾ ਚੜ ਗਿਆ, ਫਿਰ ਮੈਂ ਤੈਨੂੰ ਕੁੱਟਿਆ ਫੜ ਕੇ।
ਠੀਕ ਹੈ।
ਤੇ ਮੈਂ ਕਦੇ ਵੀ ਆਪਣੀ ਫੈਮਿਲੀ ਕੋਲੇ ਨਹੀਂ ਇਹੋ ਜਿਹੀ ਗੱਲ ਕੀਤੀ ਵੀ ਹਾਂ ਵੀ ਜਿਹਦੇ ਕਰਕੇ ਮੇਰੀ ਫੈਮਿਲੀ ਨੂੰ ਏਦਾਂ ਹੋਵੇ, ਸਾਡੇ ਕੋਲ ਰਿਸਕ ਆ ਹਨਾ ਕਿਸੇ ਵੀ ਗੱਲ ਦਾ। ਤੇ ਪਰ ਮੈਨੂੰ ਇਹਨੇ ਮਜਬੂਰ ਕਰਤਾ ਮੇਰੀ ਫੈਮਿਲੀ ਨੂੰ ਦੱਸਣ ਵਾਸਤੇ ਵੀ, ਤਾਂ ਹੀ ਮੈਂ ਆਪਣੇ ਬ੍ਰਦਰ ਨੂੰ ਲੈ ਕੇ ਆਈ।
ਹਾਂਜੀ ਸਰ, ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ ਜੀ। ਅਹ ਮੁਨਸ਼ੀ, ਬੰਦੇ ਭੇਜਤੇ ਉਹ?
ਹਾਂਜੀ ਹਾਂਜੀ, ਉਹ ਭੇਜਤੀ ਜੀ ਤੇਰੇ ਪਾਸੇ ਲੱਗੀ ਡਿਊਟੀ ਉਹਨਾਂ ਦੇ ਉੱਤੇ।
ਠੀਕ ਹੈ ਜੀ ਸਰ, ਠੀਕ ਹੈ ਜੀ, ਠੀਕ।
ਇੱਕ ਸਾਰਾ ਮਤਲਬ ਆਪਣਾ ਇੱਕ ਹੋਰ ਮਤਲਬ ਕੁੜੀ ਬੈਠੀ ਹੈ ਜੀ ਬਾਹਰਲੇ ਪਾਸੇ, ਨਾਲ ਭਰਾ ਆਇਆ ਜੀ ਉਹਦਾ।
ਠੀਕ ਹੈ।
ਮਤਲਬ ਕੁੜੀ ਨੂੰ ਕਾਫੀ ਪਰੇਸ਼ਾਨ ਕਰਦੇ ਸੀਗੇ ਬੱਸ ਸਟੈਂਡ ਦੇ ਵਿੱਚ ਮੁੰਡੇ, ਕੁੜੀ ਪੜ੍ਹਨ ਪੜਾਉਂਦੀ ਇੱਥੇ, ਤੇ ਜਦੋਂ ਕੁੜੀ ਆਉਂਦੀ ਜਾਂਦੀ ਵਿਚਾਰੀ ਬੱਸ ਬੱਸ ਤੋਂ ਉਤਰਦੀ, ਕਾਫੀ ਪਰੇਸ਼ਾਨੀ ਮਤਲਬ ਉਹਨੂੰ ਹੋ ਰਹੀ ਸੀਗੀ। ਫਿਰ ਇੱਕ ਦਿਨ ਕੁੜੀ ਨੇ ਦਲੇਰੀ ਕਰਕੇ ਜੀ ਮੁੰਡਾ ਤਾਂ ਝੱਪਦਾ ਫੜ ਕੇ।
ਆਹ ਬਹੁਤ ਵਧੀਆ ਕੰਮ ਕਰਿਆ।
ਤੇ ਪਰ ਅੱਜ ਜਿਹੜਾ ਮਤਲਬ ਕੁੜੀ ਆਪ ਵੀ ਆਈ ਹੈ ਨਾਲ ਜੀ, ਤੇ ਮੁੰਡੇ ਨੂੰ ਵੀ ਨਾਲ ਲੈ ਕੇ ਆਈ, ਤੇ ਭਰਾ ਨੂੰ ਵੀ ਨਾਲ ਲੈ ਕੇ ਆਈ ਆ। ਉਹ ਇੱਕ ਵਾਰੀ ਮਤਲਬ ਆਪਣੇ ਕੋਲ ਪਹਿਲਾਂ ਮੇਰੇ ਕੋਲ ਆ ਕੇ ਗਏ ਆ ਜੀ।
ਤੇ ਜਿਹੜਾ ਮੁ-
ਉਹ ਸਾਫ਼ ਤੌਰ ਤੇ ਕਹਿ ਕੇ ਗਏ ਵੀ ਸਾਨੂੰ ਜਦੋਂ ਉਦੋਂ ਤੁਸੀਂ ਹੈ ਨਹੀਂ ਸੀਗੇ।
ਠੀਕ ਹੈ ਜੀ।
ਉਹ ਕਹਿੰਦੇ ਵੀ ਜਦੋਂ ਸਰ ਨੈਕਸਟ ਟਾਈਮ ਆ ਕੇ ਸਾਨੂੰ ਬੁਲਾ ਦਿਓ।
ਠੀਕ ਹੈ, ਠੀਕ ਹੈ।
ਇੱਕ ਵਾਰੀ ਵੀ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਵੀ ਜੇ ਇਸ ਤੋਂ ਬਾਅਦ ਵੀ ਬੰਦਾ ਨਾ ਹਟਿਆ, ਫਿਰ ਕਹਿੰਦੇ ਇੱਕ ਵਾਰੀ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦੇਤੀ, ਉਸ ਤੋਂ ਬਾਅਦ ਅਸੀਂ ਆਪਦੇ ਤੌਰ ਤੇ ਵੇਖਾਂਗੇ।
ਉਹ ਮੁੰਡਾ ਆਇਆ ਜਿਹਨੇ ਹਰਕਤ ਕਰੀ ਹੈ?
ਉਹਨੂੰ ਵੀ ਉਹਨੂੰ ਵੀ ਬੁਲਾਇਆ ਜੀ, ਉਹਨੂੰ ਵੀ ਬੁਲਾਇਆ ਜਿਹਨੂੰ ਝੰਬਿਆ ਕੁੜੀ ਨੇ ਫੜ ਕੇ, ਉਹਨੂੰ ਵੀ ਬੁਲਾਇਆ। ਬਾਕੀ ਕੁੜੀ ਦੀ ਦਲੇਰੀ ਬਹੁਤ ਹੈ ਇਹਦੇ ਵਿੱਚ। ਕੁੜੀਆਂ ਆਮ ਤੌਰ ਤੇ ਵੇਖਿਆ ਵੀ ਮਤਲਬ ਡਰ ਜਾਂਦੀਆਂ ਕੁੜੀਆਂ ਜਾਂ ਉਹਦੇ ਘਰ ਦੇ ਦੀ ਇੱਜ਼ਤ ਦੀ ਪਰਵਾਹ ਕਰਦੀਆਂ, ਪਰ ਕੁੜੀ ਨੇ ਕੋਈ ਪਰਵਾਹ ਨਹੀਂ ਕੀਤੀ, ਝੱਪਦਾ ਕੁੜੀ ਨੇ ਇੱਕ ਵਾਰੀ ਫੜ ਕੇ।
ਕੁੜੀ ਨੇ ਫੜ ਕੇ ਝੰਬਤਾ।
ਕਿਉਂਕਿ ਵਿਚਾਰੀ ਨੂੰ ਉਹਨੂੰ ਤੰਗ ਉਹ ਮਤਲਬ ਕਈ ਦਿਨਾਂ ਤੋਂ ਵੇਖਦੀ ਆ ਰਹੀ ਸੀ ਨਾ ਸਰ। ਹੁਣ ਜਦੋਂ ਹਟੇ ਨਹੀਂ ਮੁੰਡਾ ਹਟੇ ਨਹੀਂ, ਫਿਰ ਉਹ ਵਿਚਾਰੀ ਕਰਦੀ ਗਈ।
ਬੁਲਾਓ ਫਿਰ, ਆਪਾਂ ਉਹਨੂੰ ਕਰੀਏ ਗੱਲ।
ਠੀਕ ਹੈ ਸਰ।
ਹਾਂ, ਠੀਕ।
ਹਾਂ ਸਰ, ਆਹ ਮੁੰਡਾ ਤੇ ਆਹ ਕੁੜੀ ਹੈ, ਆਹ ਕੁੜੀ ਦਾ ਭਰਾ ਹੈ ਜੀ।
ਸਤਿ ਸ੍ਰੀ ਬੈਠੋ ਬੇਟਾ, ਬੈਠੋ।
ਬੈਠੋ ਜੀ।
ਕੀ ਗੱਲ ਹੋਈ ਪੁੱਤ?
ਸਰ, ਮੈਂ ਇੱਥੇ ਪੜ੍ਹਦੀ ਹਾਂ ਤੇ ਮੈਂ ਰੋਜ਼ ਬੱਸ ਸਟੈਂਡ ਤੇ ਆਉਂਦੀ ਜਾਂਦੀ ਹਾਂ, ਬੱਸ ਤੇ ਆਉਣਾ ਜਾਣਾ ਹੈਗਾ ਨਾ ਮੇਰਾ, ਤੇ ਤਾਂ ਕਰਕੇ ਇਹ ਰੋਜ਼ ਮੁੰਡਾ ਨਾ ਮੈਨੂੰ ਤੰਗ ਕਰਦਾ ਵਾ। ਰੋਜ਼ ਜਦੋਂ ਮੈਂ ਜਾਣਾ ਇਹਨੇ ਮੈਨੂੰ ਮਤਲਬ ਛੇੜਨਾ, ਮੈਂ ਫੇਰ ਇਗਨੋਰ ਮਾਰ ਲੈਣਾ, ਚੱਲ ਕੋਈ ਨਹੀਂ, ਅੱਜ ਵੀ ਸਹੀ, ਕੱਲ ਨੂੰ ਵੀ ਸਹੀ, ਚਲ ਹਟ ਜੂਗਾ ਹਨਾ।
ਠੀਕ ਹੈ,
ਤੇ ਫਿਰ ਇਹ ਹਟੀ ਨਹੀਂ, ਕੱਲ ਨੇ ਹੱਥ ਹੀ ਕਰਕੇ ਮੇਰੀ ਬਾਂਹ ਫੜ ਲਈ।
ਠੀਕ
ਤੇ ਫਿਰ ਮੈਨੂੰ ਗੁੱਸਾ ਚੜ ਗਿਆ, ਫਿਰ ਮੈਂ ਤੈਨੂੰ ਕੁੱਟਿਆ ਫੜ ਕੇ।
ਠੀਕ ਹੈ।
ਤੇ ਮੈਂ ਕਦੇ ਵੀ ਆਪਣੀ ਫੈਮਿਲੀ ਕੋਲੇ ਨਹੀਂ ਇਹੋ ਜਿਹੀ ਗੱਲ ਕੀਤੀ ਵੀ ਹਾਂ ਵੀ ਜਿਹਦੇ ਕਰਕੇ ਮੇਰੀ ਫੈਮਿਲੀ ਨੂੰ ਏਦਾਂ ਹੋਵੇ, ਸਾਡੇ ਕੋਲ ਰਿਸਕ ਆ ਹਨਾ ਕਿਸੇ ਵੀ ਗੱਲ ਦਾ।
ਇਹ ਕੰਮ ਤੂੰ ਬ-
ਤੇ ਪਰ ਮੈਨੂੰ ਇਹਨੇ ਮਜਬੂਰ ਕਰਤਾ ਮੇਰੀ ਫੈਮਿਲੀ ਨੂੰ ਦੱਸਣ ਵਾਸਤੇ ਵੀ, ਤਾਂ ਹੀ ਮੈਂ ਆਪਣੇ ਬ੍ਰਦਰ ਨੂੰ ਲੈ ਕੇ ਆਈ।
ਇਹ ਬ੍ਰਦਰ ਆ ਤੇਰਾ?
ਹਾਂਜੀ।
ਠੀਕ ਹੈ।
ਚਲੋ ਇਹ ਵੈਸੇ ਤੁਹਾਡਾ ਸ਼ਲਾਘਾਯੋਗ ਕੰਮ ਹੈ ਜੀ, ਤੁਸੀਂ ਬਹੁਤ ਵਧੀਆ ਕੀਤਾ। ਪਰ ਠੀਕ ਹੈ, ਤੁਸੀਂ ਦੂਜੀ ਵਾਰ ਪੁਲਿਸ ਕੋਲ ਵੀ ਆਏ ਹੋ, ਸਾਨੂੰ ਵੀ ਸਲਾਹ ਕਰਨਾ ਤੁਹਾਡਾ ਫਰਜ਼ ਬਣਦਾ ਹੈ।
ਹਾਂਜੀ।
ਹੁਣ ਤੁਸੀਂ ਆ ਕੇ ਸਾਡੇ ਕੋਲ, ਬਾਕੀ ਜ਼ਿੰਮੇਵਾਰੀ ਸਾਡੀ ਹੈ।
ਹਾਂਜੀ।
ਉਹ ਕੱਟ ਕੁੱਟ ਉੱਥੇ ਹੋ ਗਿਆ ਸੀ? ਕਿੰਨਾ ਕੁ ਕੱਟ ਸੀਗਾ ਜਦੋਂ ਤੁਸੀਂ ਕੁੱਟਿਆ ਮੁੰਡੇ ਨੂੰ?
ਉੱਥੇ ਕੰਮ ਤਾਂ ਹੋਣਾ ਹੀ ਸੀ ਜੀ।
ਹਾਂਜੀ।
ਜਦੋਂ ਰੌਲਾ ਹੀ ਪੈ ਗਿਆ, ਜਦੋਂ ਮੈਨੂੰ ਕੁੱਟਿਆ ਫੜ ਕੇ, ਜਦੋਂ ਗੁੱਸਾ ਤਾਂ ਆਉਂਦਾ ਹੀ ਆ ਫਿਰ, ਤੁਹਾਨੂੰ ਵੀ ਪਤਾ ਕਿਸੇ ਕੁੜੀ ਨੂੰ ਛੇੜੋਗੇ ਹਨਾ।
ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਹੀਂ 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 ਪੁੱਤ, ਤੂੰ ਇਹ ਬਹੁਤ ਵਧੀਆ ਕੰਮ ਕਰਿਆ।
ਦੇਖੋ,
ਤੂੰ ਪਹਿਲੀ ਕੁੜੀ ਹੈ ਜਿਹੜੀ ਜਿਹੜਾ ਤੂੰ ਇਹ ਐ ਮੁੰਡਿਆਂ ਨੂੰ ਸੁਧਾਰਿਆ, ਇਹ ਹੁਣ ਹਟਦੇ ਨਹੀਂ ਗੇ।
ਜਿਹੜੇ
ਹੁਣ ਕੀ ਕਰੀਏ? ਪੁਲਿਸ ਵੀ ਕਿੱਥੇ ਕਿੱਥੇ ਖੜੇ, ਅਸੀਂ ਵੀ ਕਿੱਥੇ ਕਿੱਥੇ ਕੀ ਕੀ ਕੰਮ ਕਰੀਏ ਅਸੀਂ। ਬਹੁਤ ਵਧੀਆ ਕੰਮ ਆ ਤੇਰਾ, ਸਹੀ ਸਹੀ ਤੇਰੇ ਵਿੱਚੋਂ ਮਾਈ ਭਾਗੋ ਦੀ ਤਸਵੀਰ ਦੀਂਦੀ ਹੈ।
ਸਾਡਾ ਤਾਂ
ਇਹ ਕੰਮ ਹੁੰਦਾ ਸੀ ਆਪਣੀਆਂ ਕੁੜੀਆਂ ਦਾ ਬਈ ਦਲੇਰੀ ਰੱਖਣਾ, ਦਲੇਰ ਰਹਿਣਾ, ਕਿਸੇ ਤੋਂ ਡਰਨਾ ਨਹੀਂ। ਇਹ ਕੰਮ ਤੇਰਾ ਬਹੁਤ ਵਧੀਆ ਲੱਗਿਆ ਮੈਨੂੰ, ਸਹੀ ਹੈ।
ਦੇਖੋ, ਤੁਹਾਨੂੰ ਦੇਖ ਕੇ ਬੇਟਾ ਪਤਾ ਕੀ ਗੱਲ ਆ, ਅੱਜ ਤੁਸੀਂ ਦਲੇਰੀ ਦਿਖਾਈ ਆ, ਤੁਹਾਨੂੰ ਦੇਖ ਕੇ ਤਾਂ ਦੂਜੀਆਂ ਕੁੜੀਆਂ ਨੂੰ ਹੌਸਲਾ ਜਾਗੂਗਾ ਤੇ ਜਿਹੜੇ ਇਹੋ ਜਿਹੇ ਲੋਕ ਹੈਗੇ ਆ ਉਹਨਾਂ ਦੇ ਹੌਸਲੇ ਡਿੱਗਣਗੇ। ਜੇ ਆਪਾਂ ਕੁੜੀਆਂ ਦੇਖੋ, ਪੁਲਿਸ ਕਿੱਥੇ ਕਿੱਥੇ ਥਾਂ ਤੇ, ਦੇਖੋ ਪੁਲਿਸ ਤੁਹਾਨੂੰ ਵੀ ਪਤਾ ਵੀ ਕਿੰਨੇ ਕੁ ਮੁਲਾਜ਼ਮ ਹੁੰਦੇ ਸਾਡੇ ਕੋਲੇ, ਕਿੱਥੇ ਕਿੱਥੇ ਆਪਾਂ ਡਿਊਟੀ ਲਾਵਾਂਗੇ, ਕਿਤੇ ਕੋਈ ਮੁਲਾ ਇੱਧਰ ਕੋਈ ਲੀਡਰ ਆ ਗਿਆ, ਕਿਤੇ ਕਿਤੇ ਆ ਗਿਆ ਮੁਲਾਜ਼ਮ, ਸਾਰੇ ਕਿਤੇ ਡਿਊਟੀਆਂ ਲੱਗੀਆਂ ਹੁੰਦੀਆਂ ਪਹਿਲਾਂ ਹੀ।
ਬਾਅਦ ਚ ਧਮਕੀਆਂ ਵੀ ਦਿੰਦਾ ਸੀਗਾ ਜੀ ਮੁੰਡਾ ਉਹ ਜਦੋਂ ਲੈ ਕੇ ਗਏ, ਕਹਿੰਦਾ
ਪੱਕੀ।
ਅੱਛਾ
ਅਸੀਂ ਐਂ ਕਰਾਂਗੇ, ਐਂ ਕਰ ਦਾਂਗੇ, ਐਂ ਕਰ ਦਾਂਗੇ।
ਅੱਛਾ,
ਤਾਂ ਹੀ ਤੁਹਾਡੇ ਕੋਲ।
ਤਾਂ ਹੀ ਤਾਂ ਹੀ ਤੁਹਾਡੇ ਕੋਲ ਆਏ ਜੀ।
ਧਮਕੀਆਂ ਵੀ ਦਿੰਦਾ।
ਹਾਂਜੀ, ਤਾਂ ਹੀ ਤੁਹਾਡੇ।
ਠੀਕ ਹੈ।
ਨਹੀਂ, ਉਦੋਂ ਧਮਕੀ ਦਿੰਦਾ ਸੀਗਾ ਜਦੋਂ
ਜਦੋਂ ਜਦੋਂ ਜਦੋਂ ਕੁੱਟਿਆ ਮੇਰੀ ਭੈਣ ਨੇ ਜੀ, ਉਦੋਂ ਧਮਕੀਆਂ ਦੇ ਕੇ ਕਹਿੰਦਾ
ਉਹ ਕਹਿੰਦਾ ਮੈਂ ਏਦਾਂ ਕਰ ਦੂੰ, ਮੈਂ ਉਹ
ਉਦੋਂ ਉਦੋਂ ਉਦੋਂ
ਤੇਰਾ,
ਕਰ ਦੂੰ।
ਉਦੋਂ ਤੋਂ ਬਾਅਦ ਤੁਸੀਂ ਹਾਲ ਵੇਖਿਆ ਉਹਦਾ ਛੱਤਰ ਪੋਲਾ ਕਿਵੇਂ ਹੋਇਆ?
ਕਹਿੰਦੇ ਮੂੰਹ ਸਾੜਾਂਗੇ ਤੇਰਾ, ਵੇਖੀ ਤੇਰਾ।
ਨਹੀਂ ਨਹੀਂ, ਉਹਦਾ ਛੱਤਰ ਪੋਲਾ ਇੱਥੇ ਲਿਆ ਗਿਆ ਸੀ, ਕਿਵੇਂ ਕੀਤਾ ਉਹਦਾ ਰਾਤ ਨੂੰ।
ਇਹ ਉਹ ਤਾਂ ਬਹੁਤ ਜ਼ਿਆਦਾ ਕੁੱਟਿਆ ਹੋਇਆ, ਮਗਰੋਂ ਲੋਕਾਂ ਨੇ ਵੀ ਕੁੱਟਤਾ, ਲੋਕਾਂ ਨੇ ਕੁੱਟਿਆ ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਕੁੜੀ ਨੇ ਪਹਿਲਾਂ ਮੂਹਰੇ, ਦੇਖੋ ਪਤਾ ਕੀ ਗੱਲ ਹੈ ਜੀ, ਅੱਜ ਕੱਲ੍ਹ ਉਹ ਕਹਿੰਦਾ ਵੀ ਆਪਦਾ ਸਟੈਂਡ ਖੁਦ ਆਪ ਨੂੰ ਲੈਣਾ ਪੈਂਦਾ। ਪਹਿਲਾਂ ਕੁੜੀ ਨੇ ਪਹਿਲ ਕਰ ਲਈ, ਉਹ ਤੋਂ ਮੁੜ ਕੇ ਉੱਥੇ ਜਿਹੜੇ ਆਸੇ-ਪਾਸੇ ਦੇ ਖੜੇ ਸੀ ਲੋਕ, ਉਹਨਾਂ ਨੇ ਵਾਹਵਾ ਝੰਪਿਆ ਤੇ ਮੁੜ ਕੇ ਰਾਤ ਨੂੰ ਉਹਦੇ ਥਾਣੇ 'ਚ ਆਪਾਂ ਫੁੱਲ ਰੇਲ ਬਣਾਈ ਆ।
ਠੀਕ ਹੈ।
ਹੁਣ ਗਾਂਹ ਤੋਂ ਮੈਨੂੰ ਨਹੀਂ ਲੱਗਦਾ ਜਨਾਬ ਉਹ ਕਰਨਗੇ ਇਹੋ ਜਿਹੀ ਗੱਲ।
ਨਹੀਂ
ਫਿਰ ਵੀ ਸਰ ਇਹ ਹੋ ਜਾਂਦਾ, ਪਤਾ ਨਹੀਂ ਹੁੰਦਾ ਮੈਨੂੰ ਰਿਸਕ ਆ। ਉਹਨਾਂ ਨੇ ਕਿਹਾ ਵੀ ਤੇਰੇ ਤੇ ਮਤਲਬ ਤੇਜ਼ਾਬ ਤੇਜ਼ਾਬ ਵਗੈਰਾ ਸੁੱਟ ਦਾਂਗੇ, ਤਾਂ ਹੀ ਮੈਂ ਤਾਂ ਤੁਹਾਡੇ ਕੋਲੇ ਰਿਪੋਰਟ ਦਰਜ ਕਰਵਾਈ ਕਿ ਸਾਨੂੰ ਰਿਸਕ ਨਾ ਹੋਵੇ।
ਹੁਣ ਅਸੀਂ ਵੀ ਕੰਮਾਂ 'ਚ ਹੁੰਦੇ,
ਨਾ ਨਾ ਪੁੱਤ, ਡਰਨਾ ਨਹੀਂ, ਇਹੋ ਜਿਹੇ ਬੰਦਿਆਂ ਤੋਂ ਜਮਾਂ ਨਹੀਂ ਡਰਨਾ, ਕਦੇ ਵੀ ਨਹੀਂ ਡਰਨਾ।
ਹੁਣ ਅਸੀਂ ਵੀ ਕੰਮਾਂ 'ਚ ਹੁੰਦੇ ਹਾਂ ਜੀ, ਕੌਣ ਪਿੱਛੇ ਆਊਗਾ ਜੀ ਵਾਰੀ ਵਾਰੀ, ਹਨਾ ਜੀ? ਤੁਸੀਂ ਮਾੜਾ ਜਿਹਾ ਧਿਆਨ।
ਨਹੀਂ ਨਹੀਂ, ਉਹਨਾਂ ਦੇ ਉਹਨਾਂ ਦੀ ਕਲਾਸ ਬਹੁਤ ਲੱਗ ਚੁੱਕੀ ਹੈ ਵੀਰ ਜੀ, ਤੁਸੀਂ ਨਿਸ਼ਚਿਤ ਰਹੋ ਜਮਾਂ। ਉਹਨਾਂ ਦਾ ਪੂਰਾ ਅਸੀਂ ਕਟਾਪਾ ਚੜਿਆ ਉਹਨਾਂ ਦੇ, ਹੁਣ ਵੀ ਲਾਵਾਂਗੇ, ਕੋਈ ਗੱਲ ਨਹੀਂ, ਇੱਥੇ ਉਹਨਾਂ ਨੂੰ ਬੁਲਾਵਾਂਗੇ ਅੰਦਰ ਤਾਂ ਸਾਰੇ ਅੰਦਰ ਬਿਠਾਇਆ ਉਹਨਾਂ ਨੂੰ, ਤੇ ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ ਵੀ ਅੱਗੇ ਤੋਂ ਨਹੀਂ ਕੁੜੀ ਨਾਲ ਕੋਈ ਪ੍ਰੋਬਲਮ ਹੁੰਦੀ।
ਉਹਨਾਂ ਦੀ ਕਲਾਸ ਹੁਣ ਵੀ ਲਾਉਣੇ ਅਸੀਂ।
ਇਸ ਕੋ ਇਹ ਕੁੜੀ ਨੂੰ ਵੇਖ ਕੇ ਦੂਜੀਆਂ ਕੁੜੀਆਂ ਦੇ ਹੌਸਲੇ ਵੀ ਜਾਗਣਗੇ।
ਜਿਹੜੀ ਬਣ
ਇਹ ਨਹੀਂ ਹੈਗਾ ਵੀ ਇਹ ਕੁੜੀ ਨੇ ਕੰਮ ਕਰਤਾ, ਮੁੜ ਕੇ ਦੂਜੀਆਂ ਕੁੜੀਆਂ ਨੂੰ ਵੀ ਹੌਸਲਾ ਹੁੰਦਾ ਵੀ ਜੇ ਇਹ ਕੁੜੀ ਥੱਪੜ ਮਾਰ ਸਕਦੀ ਆ, ਚਪੇੜੇ ਮਾਰ ਸਕਦੀ, ਦੂਜੀਆਂ ਕੁੜੀਆਂ ਨੂੰ ਵੀ ਹੌਸਲਾ ਜਾਗਦਾ ਗਾ।
ਇਹ ਤੂੰ ਕੰਮ ਬਹੁਤ ਵਧੀਆ ਕਰਿਆ, ਆਮ ਕੁੜੀਆਂ ਦੇ ਵਿੱਚ ਵੀ ਹੌਸਲਾ ਜਾਗੂਗਾ ਹੁਣ। ਸਹੀ ਗੱਲ ਹੈ। ਬੁਲਾਓ ਉਹਨੂੰ ਮੁਨਸ਼ੀ, ਉਹਨਾਂ ਨੂੰ ਬੁਲਾਓ।
ਠੀਕ ਹੈ ਸਰ, ਮੈਂ
ਜਿਹੜੀ ਬਣਦੀ ਕਾਰਵਾਈ ਹੈ ਨਾ ਪੁੱਤ, ਉਹ ਕਰਾਂਗੇ ਅਸੀਂ ਉਹਨਾਂ ਤੇ, ਬੇਫਿਕਰ ਰਹਿ ਤੂੰ, ਟੈਨਸ਼ਨ ਨਾ ਮੰਨ।
ਠੀਕ।
ਅਸੀਂ ਜੇ ਆਪਦੀਆਂ ਕੁੜੀਆਂ ਦੀ ਇੱਜ਼ਤ ਨਹੀਂ ਬਚਾ ਸਕਦੇ, ਅਸੀਂ ਆਪਦੀਆਂ ਕੁੜੀਆਂ ਨੂੰ ਸੇਫ ਨਹੀਂ ਰੱਖ ਸਕਦੇ, ਫਿਰ ਅਸੀਂ ਕਰਾਂਗੇ ਕੀ?
ਹਾਂਜੀ।
ਤੇ ਤੁਸੀਂ ਜਿਹੜਾ ਆਹ ਕੰਮ ਕਰਿਆ, ਤੁਸੀਂ ਇਹ ਕੰਮ ਬਹੁਤ ਵਧੀਆ ਕਰਿਆ। ਮੈਨੂੰ ਦਿਲ ਨੂੰ ਹੌਸਲਾ ਹੋਇਆ ਜਦੋਂ ਮੈਨੂੰ ਮੁਨਸ਼ੀ ਨੇ ਦੱਸਿਆ ਨਾ ਵੀ ਐਂ ਕਰਕੇ ਕੁੜੀ ਨੇ ਮੁੰਡਾ ਮਗਰ ਪਿੱਛਾ ਕਰਦਾ ਸੀ ਤੇ ਝੰਬਤਾ। ਅਸੀਂ ਇਹਦੇ 'ਚ ਤੇਰੇ ਨਾਲ ਆ, ਟੈਨਸ਼ਨ ਨਾ ਮੰਨ।
ਆਓ ਇਹ ਮੁੰਡਿਓ, ਇੱਧਰ ਆਓ ਨਾ, ਇੱਧਰ ਆ ਜਾਓ, ਅੱਗੇ ਆਓ ਜੀ, ਗਾਂਹ ਹੋ ਜਾਓ, ਗਾਂਹ ਹੋ ਜਾਓ।
ਇਹ ਮੁੰਡੇ
ਆਏ ਮੁੰਡੇ
ਕੀ ਨਾਮ ਲਿਆ ਤੇਰਾ?
ਕਰਮਵੀਰ ਸਿੰਘ।
ਤੇਰਾ ਨਾਮ ਕੀ ਹੈ?
ਸੁਖਮਨ ਸਿੰਘ ਜੀ।
ਅੱਛਾ, ਸਿੰਘ ਆ ਤੁਹਾਡਾ ਨਾਮ ਹੈ। ਤੇ ਸਿੰਘਾਂ ਦੇ ਕੰਮ ਇਹੋ ਜਿਹੇ ਹੁੰਦੇ ਹੈ ਮੁਨਸ਼ੀ?
ਤੂੰ ਤਾਂ ਸਿੰਘਾਂ ਦੀ ਬਦਨਾਮੀ ਕਰਾਈ ਜਾਂਦਾ ਯਾਰ ਜਮਾਂ ਹੀ। ਸਾਰੇ ਪਿਆ ਤੁਹਾਡਾ ਤਾਂ।
ਕਰਮਜੀਤ ਸਿੰਘ, ਕਰਮਜੀਤ ਸਿੰਘ ਵੀ ਸਿੰਘ ਤਾਂ ਕਰਦੇ ਹੁੰਦੇ ਸੀ, ਧੀਆਂ ਭੈਣਾਂ ਦੀਆਂ ਰੱਖਿਆ ਕਰਦੇ ਹੁੰਦੇ ਸੀ, ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਖਵਾਲੀ ਕਰਦੇ ਸੀ।
ਰਖਵਾਲੀ ਕਰਦੇ ਸੀ ਉਹਨਾਂ ਦੀ ਤੇ ਤੁਸੀਂ ਆ ਕੀ ਲੱਤਾਂ ਫੜਿਆ
ਸਿੰਘ ਇਹੋ ਜਿਹੇ ਕੰਮ ਨਹੀਂ ਕਰਦੇ ਸੀ ਵੀ ਕੁਆਰੀਆਂ ਕੁੜੀਆਂ ਜੇ ਕਿਤੇ ਪੜਨ ਜਾਂਦੀਆਂ ਤੇ ਉਹਨਾਂ ਦੇ ਮਗਰ ਪਿੱਛੇ ਨਹੀਂ ਕਰਦੇ ਸੀ ਸਿੰਘ।
ਨਹੀਂ, ਅਸੀਂ ਤਾਂ ਕੁਛ ਨਹੀਂ ਕਿਹਾ ਜੀ, ਇਹ ਤਾਂ ਨਜਾਇਜ਼ ਹੀ ਐਵੇਂ ਮਾਰਿਆ ਜੀ ਸਾਡੇ।
ਨਜਾਇਜ਼ ਮਾਰਿਆ ਤੁਹਾਡੇ ਸਾਰਾ ਬੱਸ ਸਟੈਂਡ ਦਾ ਇਹ।
ਨਹੀਂ ਨਹੀਂ ਤਾਂ ਨਹੀਂ।
ਨਜਾਇਜ਼ ਮਾਰਿਆ ਸੀਗਾ? ਸਾਰੇ ਬੱਸ ਸਟੈਂਡ ਮੂਹਰੇ ਸਾਡੀ ਤੁਹਾਡੀ ਬੇਇੱਜ਼ਤੀ ਕੀਤੀ ਆ, ਹਜੇ ਨਜਾਇਜ਼ ਸੀਗਾ ਇਹ?
ਸਾਰਿਆਂ ਨੇ ਇਹ ਗੱਲ ਕਹੀ ਆ ਸਾਨੂੰ ਉੱਥੇ ਵੀ ਇਹ ਕੁੜੀਆਂ ਨੂੰ ਰੋਜ਼ ਤੰਗ ਕਰਦੇ, ਰੋਜ਼ ਖੜਦੇ ਆ ਮੁੰਡੇ ਇੱਥੇ।
ਤਿੰਨ ਮਹੀਨੇ ਹੋ ਗਏ ਤੁਹਾਨੂੰ ਮੇਰੇ ਪਿੱਛੇ ਗੇੜੇ ਮਾਰਦਿਆਂ ਨੂੰ, ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਤੁਹਾਡੇ ਘਰੇ ਮਾਂ ਭੈਣ ਹੈ ਨੀ ਗੀ?
ਉਹਦਾ ਸਾਡਾ ਮੁੰਡਾ ਸੀਗਾ ਸਰ, ਵੀ ਇਹਨੇ ਕਾਲਜ ਲੱਗਣਾ ਜੀ।
ਕੁੜੀ ਨੇ ਕੀ ਕਿਹਾ ਸੁਣਿਆ ਤੈਨੂੰ? ਕੁੜੀ ਨੇ ਆਏ ਕਿਹਾ ਵੀ ਤਿੰਨ ਮਹੀਨੇ ਹੋ ਗਏ।
ਨਹੀਂ, ਮੈਨੂੰ ਕੀ ਪਤਾ ਲੱਗ ਗਿਆ ਵੀ ਤੁਸੀਂ ਆਉਂਦੇ ਹੋ।
ਨਹੀਂ ਤੁਹਾਨੂੰ ਕੰਮ ਹੈ ਨਹੀਂ ਕੋਈ?
ਨਹੀਂ, ਇਹ ਪੜ੍ਹਦਾ ਜੀ, ਕਾਲਜ ਪੜ੍ਹਦਾ ਜੀ ਇਹ ਵੀ।
ਤੂੰ ਤੂੰ ਕਰਦਾ।
ਤੇ ਕਾ ਕਾ ਤੁਸੀਂ ਪੜ੍ਹਨਾ ਉਹਨੇ ਕਿ ਆਹ ਕੰਮ ਕਰਨਾ ਉਹਨੇ?
ਇਹ ਤਾਂ ਜੀ ਮੈਨੂੰ ਦੱਸਦਾ ਇਹਨੇ ਜੀ ਕੁਛ ਮਾੜਾ ਜਿਹਾ ਪੁੱਛਣਾ ਸੀਗਾ ਜੀ, ਇਹਨੇ ਅੱਗੇ ਕੀ ਸਟੱਡੀ ਕਰਨੀ ਹੈ। ਅਸੀਂ ਵੈਸੇ ਹੀ ਪੁੱਛਿਆ ਸੀਗਾ ਇਹਨੇ ਵੀ ਅੱਗੇ ਕਾਲਜ ਇਕੱਠੇ ਲੱਗ ਜਾਂਗੇ।
ਤਿੰਨ ਮਹੀਨਿਆਂ ਵਿੱਚ ਤਾਂ
ਅੱਛਾ, ਤੇਰੇ ਭੈਣ ਹੈ ਨਹੀਂ ਕੀ? ਤੇਰੇ ਮਾਂ ਹੈਗੀ ਤੇਰੇ?
ਹੈਗੀ ਹੈ।
ਉਹ ਨੀ ਤੁਹਾਨੂੰ ਕੁਛ ਦੱਸਦੇ ਕਿ ਹੁਣ ਬਾਹਰਲੀ ਕੁੜੀਆਂ ਤੁਸੀਂ ਪੁੱਛਦੇ ਹੋ।
ਨਹੀਂ, ਤੁਸੀਂ ਇਹ ਇਸੇ ਕੁੜੀ ਨੂੰ ਪੁੱਛਣਾ ਸੀ।
ਨਾਲੇ ਤਿੰਨ ਮਹੀਨਿਆਂ ਵਿੱਚ ਤੁਹਾਨੂੰ ਤਿੰਨ ਮਹੀਨਿਆਂ ਵਿੱਚ ਹੀ ਨਹੀਂ ਪਤਾ ਲੱਗਿਆ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਟੀਚਰ ਕਾਹਦੇ ਵਾਸਤੇ ਰੱਖੇ ਕਾਲਜ ਵਿੱਚ?
ਅਸੀਂ ਤਾਂ ਜੀ ਇਹਨੂੰ ਆਪਣੀ ਭੈਣਾਂ ਵਰਗੀ ਸਮਝਦੇ ਹਾਂ ਜੀ, ਇਸ ਤਰ੍ਹਾਂ ਕਦੇ।
ਹੁਣ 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 ਸਮਝਦਾ ਤੂੰ ਭੈਣ ਵਰਗੀ।
ਹੁਣ ਤਾਂ ਤੁਸੀਂ ਭੈਣ ਵਰਗੇ ਸਮਝੋਗੇ, ਜਦੋਂ ਤੁਹਾਡਾ ਛੱਤਰ ਪੋਲਾ ਹੋਇਆ ਹੁਣ ਸਮਝੋਗੇ ਭੈਣ ਵਰਗੇ।
ਤੂੰ ਜੇ ਕਿਤੇ ਕੁੜੀ ਉਹ ਦਲੇਰ ਨਾ ਹੁੰਦੀ, ਤੁਸੀਂ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਸੀ।
ਬਦਨਾਮੀ ਕਰ ਦੇਣੀ ਸੀ ਕੁੜੀ ਦੀ ਜੀ।
ਜਿਹੜੀਆਂ ਦਲੇਰ ਨਹੀਂ ਨਾ ਕੁੜੀਆਂ, ਉਹਨਾਂ ਦੀ ਇਹੋ ਜਿਹੇ ਮੁੰਡੇ ਜ਼ਿੰਦਗੀਆਂ ਖਰਾਬ ਕਰੀ ਜਾਂਦੇ ਆ।
ਹਾਂ, ਜਿਹੜੀਆਂ ਕੁੜੀਆਂ ਅੰਦਰ ਖਾਤੇ ਦਬ ਜਾਂਦੀਆਂ ਜੀ, ਉਹ ਕੁੜੀਆਂ ਨੂੰ ਅਖੀਰ ਆਪਦੇ ਆਪ ਰਿਜ਼ਲਟ ਭੁਗਤਣਾ ਪੈਂਦਾ ਹੈਗਾ। ਇਹਦਾ ਕੁੜੀ ਨੇ ਬਹੁਤ ਵਧੀਆ ਇਹਨੇ ਕੰਮ ਕੀਤਾ ਜਿਹੜਾ ਇਹਨੇ ਆਪ ਝੰਬ ਤੇ ਫੜ ਗਈ।
ਹੁਣ ਪਰਲੇ ਨੇ ਧਮਕੀ ਦਿੱਤੀ ਸੀਗੀ।
ਤੂੰ ਤਾਂ ਕਹਿੰਦਾ ਹੈਗਾ ਦੇਗਾ ਹੋ ਗਿਆ ਤੇ ਆਪ ਬੋਲੇਗਾ ਕੁੜੀ ਦੇ
ਨਾ।
ਅੱਛਾ,
ਸਾਲਾ ਤੇਰਾ ਬੂਥਾ ਰੰਗ ਲਾਂਗੇ ਮਾਰ ਮਾਰ ਕੇ।
ਨਹੀਂ ਜੀ, ਅਸੀਂ
ਤੇਰੇ ਹਲੇ ਕਟਾਪਾ ਮੈਨੂੰ ਥੋੜਾ ਜਿਹੜਾ ਲੱਗਦਾ, ਰਾਤ ਨੂੰ ਫੇਰ ਕਟਾਪਾ ਚੜੂ ਤੇਰੇ ਤੇ।
ਮੈਂ
ਨਹੀਂ, ਤੇਜ਼ਾਬ ਅਸੀਂ ਕਿਉਂ ਡੋਲਾਂਗੇ? ਸਾਡੇ ਤਾਂ ਆਪਦੇ ਭੈਣਾਂ ਵਰਗੀ ਹੈ ਜੀ, ਛੋਟੀ ਭੈਣ ਹੈ, ਅਸੀਂ ਇਹੋ ਜਿਹਾ ਕੁਛ ਨਹੀਂ।
ਇਹ ਤੁਸੀਂ ਇੱਥੇ ਕਹਿੰਦੇ ਹੋ ਨਾ, ਉਦੋਂ ਕਿ ਉਹ ਕੁੜੀ ਨੂੰ ਕਿਵੇਂ ਡਰਾਉਂਦੇ ਹੋ?
ਮੈਂ ਮੈਂ ਤੈਨੂੰ ਦੱਸਦਾ, ਤੂੰ
ਭੈਣ ਹੁੰਦੀ ਭਰਾਵਾ ਤੂੰ ਪਿੱਛੇ ਗੇੜੇ ਵੀ ਨਹੀਂ ਕੱਢਣੇ ਸੀਗੇ। ਤਿੰਨ ਮਹੀਨੇ ਹੋ ਗਏ ਸਾਨੂੰ।
ਤੇਰੀ ਤੇ ਜੇ ਤੁਹਾਡੀ ਭੈਣ ਹੁੰਦੀ ਤੁਸੀਂ ਉਹਦੀ ਬਾਂਹ ਫੜਦੇ।
ਤੂੰ ਮੈਨੂੰ ਜਾਣਦਾ ਨਹੀਂਗਾ। ਮੈਨੂੰ ਤਰਸੇਮ ਸਿੰਘ ਰਾਮਗੜੀਆ ਕਹਿੰਦੇ ਆ, ਤੇ ਸਾਡੇ ਪੁਰਖਿਆਂ ਨੇ ਅੱਜ ਤੱਕ ਸ਼ੱਕ ਹੀ ਲਾਇਆ ਤੇ ਤੇਰੀ ਛਿੱਲ ਨਾ ਲਾਤੀ ਮੈਂ। ਜੇ ਕਿਤੇ ਤੂੰ ਇਹ ਗਲਤੀ ਵੀ ਕਰ ਬੈਠਾ ਨਾ, ਮਾੜਾ ਜਿਹਾ ਕੁੜੀ ਦੇ ਨੇੜੇ ਵੀ ਹੋ ਗਿਆ, ਤੇ ਤੇਰਾ ਸਾਰਾ ਮਾਸ ਲਾ ਦੂੰਗਾ ਮੈਂ ਤੇਰਾ।
ਸਰਦੀਆਂ ਅਜੇ ਤੱਕ ਕਿੰਨੀਆਂ ਟ੍ਰਾਂਸਫਰ ਹੋ ਚੁੱਕੀਆਂ, ਤੁਹਾਨੂੰ ਪਤਾ ਹੀ ਗੱਲ ਦਾ। ਇਹਨਾਂ ਨੇ ਕਦੇ ਪਰਵਾਹ ਪਰੂ ਨਹੀਂ ਕੀਤੀ, ਕਿਸੇ ਲੀਡਰ ਤੇ ਨਹੀਂ ਗੱਲ ਮੰਨੀ ਗਈ। ਤੁਸੀਂ ਜੜ ਗਲਤ ਲਿਖਿਆ ਜੜ ਕੇ ਤੁਸੀਂ ਇਸ ਵਾਰ।
ਨਹੀਂ, ਸਾਨੂੰ ਪਤਾ ਨਹੀਂ ਸੀਗਾ ਜੀ, ਅਸੀਂ ਤਾਂ ਵੈਸੇ ਹੀ ਬਸ ਜੀ ਚੱਲ ਜਾਂਦੇ ਸੀਗੇ ਉੱਥੇ। ਮੈਂ ਉਹਨੂੰ ਚੜਾਉਣ ਆਉਂਦਾ ਸੀਗਾ ਜੀ।
ਚੜਾਉਣ ਆਉਂਦਾ ਸੀ ਤੂੰ ਰੋਜ਼ਾਨਾ
ਜੇ ਚੜਾਉਣ ਆਉਂਦਾ ਸੀ ਤੇ ਫਿਰ ਕੁੜੀਆਂ ਦੇ ਬਾਂਹ ਫੜ ਲੈਂਦਾ ਤੁਸੀਂ ਤੇ ਬੱਸ ਚੜਾਉਣ ਲੱਗੇ। ਇਹਨੂੰ ਸਮਝਾਉਂਦਾ ਨਹੀਂ ਤੂੰ ਕੁਛ, ਇਹੋ ਜਿਹੇ ਕੰਮ ਕਰਦਾ ਇਹ ਗਾਂਹ ਤੋਂ ਧਮਕੀਆਂ ਦਿੰਦਾ ਵੀ ਮੈਂ ਪੰਜਾਬ ਆ ਦੂੰਗਾ।
ਨਹੀਂ ਜੀ, ਉਹ ਕੁੜੀ ਆਪ ਹੀ ਕਹਿੰਦੀ ਸੀ, ਕਹਿੰਦੀ ਕਿ ਮੈਂ ਤੈਨੂੰ ਚੁਕਾ ਦੂੰਗੀ, ਐਂ ਕਰ ਦੂੰਗੀ, ਇਉਂ ਕਰ ਦੂੰਗੀ।
ਪੰਜਾਬ
ਤੇ ਕੁੜੀ ਹੋਰ ਕੀ ਕਰੂਗੀ ਜਦੋਂ ਤੁਸੀਂ ਹਟਦੇ ਨਹੀਂ ਗੇ?
ਉਹ ਕਹਿੰਦੀ ਸੀ ਉਹਦਾ ਭਰਾ ਬਦਮਾਸ਼ ਹੈ ਜੀ, ਆ ਬੈਠਾ ਗਾ, ਪੁੱਛ ਲਓ।
ਤੇ ਫਿਰ ਉਹ ਤਾਂ ਤੁਸੀਂ ਸ਼ੁਕਰ ਮਨਾਓ ਵੀ ਉਹਦੇ ਭਰਾ ਨੇ ਤੁਹਾਡੇ ਤੇ ਕਟਾਪਾ ਨਹੀਂ ਚੜਿਆ, ਕਿਹੜਾ ਭਰਾ ਆਪਾਂ ਬਰਦਾਸ਼ਤ ਕਰ ਲੂਗਾ?
ਹਜੇ ਤਾਂ ਉਹਦਾ ਭਰਾ ਨਹੀਂ ਪਹੁੰਚਿਆ ਉਦੋਂ ਤੱਕ।
ਤੇ ਅਸੀਂ ਕਿਹੜਾ ਮਾੜੇ ਆ ਜੀ ਫਿਰ ਭਰਾ ਨੂੰ।
ਤੇ
ਸਾਲਿਆ ਤੂੰ ਮਾੜੇ ਸਾਲੇ ਮਾੜਿਆ ਦਾ
ਠੋਕਰੇ ਤੋਂ
ਵਾਹ ਨਾ ਉਤਰੀ। ਆਹ ਜਵਾਨ ਦੇਖੋ ਇਹਨਾਂ ਦੀ ਕਿਵੇਂ ਲੱਗੀ ਹੈ ਜੀ।
ਇਹਨਾਂ ਦੀ ਛੱਲ ਲਾਓ ਸਵਾਰ ਕੇ।
ਮੈਨੂੰ ਮੈਂ ਕਿ ਮੈਨੂੰ ਆਇਆ ਮੈਨੂੰ ਫਿਰ ਤਰਸ ਆਉਂਦਾ ਹੀ, ਮੈਂ ਕਹਿੰਦਾ ਵੀ ਜਵਾਕ ਆ ਜੇ ਵੀ ਸੁਧਰ ਜਾਣਗੇ, ਇੱਕ ਵਾਰੀ ਆਪਾਂ ਵਾਰਨਿੰਗ ਦੇ ਕੇ ਛੱਡਦੇ ਹਾਂ।
ਇਹੋ ਜਿਹੇ ਬੰਦੇ ਇਹੋ ਜਿਹੇ ਬੰਦੇ ਛੱਡਣੇ ਨਹੀਂ।
ਪਰ ਜੀ ਤੁਸੀਂ ਨਜਾਇਜ਼ ਮਾਰੀ ਜਾਂਦੇ ਜੀ, ਅਸੀਂ ਏਡੀ ਤਾਂ ਗਲਤੀ ਕੀਤੀ ਵੀ ਨਹੀਂ।
ਯਾਰ ਤੇ ਜੇ ਤੁਹਾਡੀ ਧੀ ਭੈਣ ਦਾ ਕੋਈ ਬਾਂਹ ਫੜ ਲੇ ਤੇ ਉਹਦੇ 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 ਹੋਰ ਛਿੱਤਰਾਂ ਦੇ ਕੰਮ ਹੀ ਆ, ਹੋਰ ਹੋਰ ਕੀ ਕੰਮ ਆ ਉਹਦੇ? ਹਲਕਾ ਤੁਸੀਂ ਆਹੀ ਵੇਖਿਆ ਪੁਲਿਸ ਦਾ ਕਟਾਪਾ, ਤੁਹਾਨੂੰ ਪਤਾ ਨਹੀਂ ਪਤਾ ਉਹਨੂੰ ਕਿਵੇਂ ਫੜਦਾ ਹੁੰਦਾ ਪੁਲਿਸ ਦਾ।
ਅਸੀਂ ਤਾਂ ਗਰੀਬ ਬੰਦੇ ਆ ਜੀ, ਮਸਾਂ ਵੀਰੇ।
ਨਹੀਂ ਨਹੀਂ, ਜੇ ਤੇਰੀ ਭੈਣ ਦੀ, ਇੱਕ ਮਿੰਟ ਇੱਧਰ ਪਈ, ਤੇਰੀ ਭੈਣ ਦਾ ਕੋਈ ਪਿੱਛਾ ਕਰੇ,
ਸਰ ਜੀ ਮੈਂ ਤੁਹਾਨੂੰ ਦੱਸਦਾ ਜੀ, ਉੱਥੇ ਨਹੀਂ ਜੀ, ਉਹ ਕੁੜੀ ਉੱਥੇ ਹੋਰ ਵੀ ਮੁੰਡਿਆਂ ਨੂੰ ਬੁਲਾਉਂਦੀ ਹੈ ਜੀ, ਉਹਨੂੰ ਪੁੱਛੋ ਜੀ, ਉੱਥੇ ਉਹ ਮੁੰਡੇ ਗਲਤ ਹੋ ਗਏ ਜੀ ਜੇ ਇਹਨੇ ਬੁਲਾ ਲਿਆ ਤਾਂ।
ਯਾਰ ਉਹ ਕੁੜੀ ਕੁੜੀ ਦੀ ਮਰਜ਼ੀ ਹੈ ਕਿਸੇ ਨੂੰ ਬੁਲਾਉਂਦੀ ਹੈ, ਕਿਸੇ ਨੂੰ ਕੀ ਪਤਾ ਕਿਸੇ ਨੂੰ ਕਿਵੇਂ ਬੁਲਾਉਂਦੀ ਹੈ,
ਉਹ ਕੁੜੀ ਦੀ ਮਰਜ਼ੀ ਆ।
ਕਦੇ ਉਹਨਾਂ ਨੇ ਦੇਖਿਆ ਮੇਰੀ ਬਾਂਹ ਫੜਨ ਧੱਕੇ ਨਾਲ? ਜਿੱਥੇ ਮੇਰੀ ਮਨਜ਼ੂਰੀ ਆ, ਤੁਹਾਨੂੰ ਕੀ ਪਤਾ ਉਹ ਗਲਤੀ ਹੈ ਮੇਰੇ ਨਾਲ। ਭਲਾ ਮੇਰੇ ਭਰਾ ਲੱਗਦੇ ਹੋਣ ਜਿਨ੍ਹਾਂ ਨੂੰ ਮੈਂ ਬੁਲਾਉਣੀ ਆ।
ਤੁਹਾਨੂੰ ਕੀ ਪਤਾ ਉਹਦੇ ਨਾਲ ਕੀ ਰਸਤਾ ਕੁੜੀ ਨਾਲ ਉਹਦਾ।
ਮੁਨਸ਼ੀ ਆਪਣੇ ਗ੍ਰਸਤ ਤੇ ਬੰਦੇ ਤਾਂ ਹੁੰਦੇ ਹੀ ਆ ਉੱਥੇ।
ਬਿਲਕੁਲ ਬਿਲਕੁਲ ਜੀ, ਦਿਨ ਤੋਂ ਰਾਤ ਗ੍ਰਸਤ ਡਿਊਟੀ ਲੱਗੀ ਹੋਈ ਹੈ ਮੁੰਡਿਆਂ ਦੀ, ਤੇ ਬੱਸ ਸਟੈਂਡ ਦੇ ਵਿੱਚ ਉਹਨਾਂ ਦਾ ਹਰ ਟਾਈਮ ਸਾਰੇ ਸ਼ਹਿਰ ਦੇ ਵਿੱਚ ਹੀ ਗੇੜਾ ਵੱਜਦਾ ਜੀ ਉਹਨਾਂ ਦਾ।
ਠੀਕ ਹੈ ਠੀਕ।
ਤੇ ਜੇ ਗ੍ਰਸਤ ਦੇ ਬੰਦੇ ਆਪਣੇ ਸੀਗੇ ਤਾਂ ਤਾਂ ਹੀ ਨਾਲ ਦੇ ਬੰਦੇ ਆਪਣੇ ਇਹਨਾਂ ਨੇ ਕਾਬੂ ਕਰ ਲਏ, ਤੇ ਨਹੀਂ ਤਾਂ ਨਿਕਲ ਜਾਣੇ ਸੀਗੇ ਜੀ। ਇਹ ਤਾਂ ਭੱਜਣ ਦੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਬੰਦਿਆਂ ਨੇ ਆਪਣੇ ਨਾਪੜੇ ਫੜ ਕੇ।
ਇਹ ਤਾਂ ਫੜੇ ਗਏ, ਇਹ ਤਾਂ ਕੁੜੀ ਦੀ ਦਲੇਰੀ ਬਹੁਤ ਸਹੀ ਆ।
ਹਾਂ ਨਹੀਂ ਨਹੀਂ ਬਿਲਕੁਲ ਕੁੜੀ ਵੀ, ਪਰ ਉੱਥੋਂ ਆਸ-ਪਾਸ ਵਾਲੇ ਜਿਹੜੇ ਮਤਲਬ ਬੱਸ ਸਟੈਂਡ ਦੇ ਵਿੱਚ ਡਰਾਈਵਰ ਸੀਗੇ, ਕੰਡਕਟਰ ਸੀ, ਉਹਨਾਂ ਨੇ ਵੀ ਐਵੇਂ ਕਹਿੰਦੀ ਸਹਿਯੋਗ ਦਿੱਤਾ ਜੀ, ਕੁੜੀ ਦੀ ਮਦਦ ਕੀਤੀ ਹੈ ਪੂਰੀ। ਤੇ ਬੰਦੇ ਆਪਣੇ ਤਾਂ ਚਲੋ ਠੀਕ ਹੈ, ਦੋ ਚਾਰ ਮਿੰਟ ਟਾਈਮ ਲੱਗ ਗਿਆ ਉਹਨਾਂ ਪਹੁੰਚਣ ਤੇ, ਪਰ ਉਹਨਾਂ ਨੇ ਕੋਈ ਦਲੇਰੀ ਕੀਤੀ, ਬੰਦੇ ਭੱਜਣ ਨਹੀਂ ਦਿੱਤੇ ਉਹਨਾਂ ਨੇ।
ਅਸੀਂ ਤਾਂ ਜੀ ਘਰੇ ਗੱਲ ਨਹੀਂ ਕੀਤੀ ਮੰਮੀ ਡੈਡੀ ਕੋਲੇ। ਮੈਂ ਕਿਹਾ ਇਹਨੂੰ ਹਟਾ ਲੈਣਗੇ ਪੜ੍ਹਨੋਂ।
ਤੇ ਤੁਸੀਂ ਸਿਆਣੀ ਗੱਲ ਕੀਤੀ ਹੈ ਵੀਰੇ, ਨਹੀਂ ਵਧੀਆ ਵਧੀਆ।
ਬਾਈ ਉਹ ਵੀ ਤਾਂ ਕਹਿੰਦਾ ਹੀ ਸੀਗਾ ਤੁਹਾਡੀਆਂ ਲੱਤਾਂ ਭੰਨੂਗਾ, ਐਂ ਕਰੂੰਗਾ, ਇਉਂ ਕਰੂੰਗਾ ਯਾਰ।
ਤੂੰ ਯਾਰ ਤੂੰ ਆ ਜਨਾਬ, ਮੈਂ ਮੈਨੂੰ ਲੱਗਦਾ ਵੀਰੇ ਇਹਦੇ ਵਿੱਚ ਆਪ ਕੜਾਪਾ
ਗੁੱਸੇ 'ਚ ਭਰਾ ਬੋਲਿਆ ਜਾਂਦਾ।
ਹੁਣ ਜੇ ਤੇਰੀ ਭੈਣ ਨੂੰ ਕੋਈ ਛੇੜੂਗਾ ਤੇ ਤੂੰ ਬੋਲੇਗਾ ਨਹੀਂ ਕੁਛ?
ਜੇ ਤੇਰੀ ਭੈਣ ਨੂੰ ਕੋਈ ਛੇੜੇ ਤੇ ਹੋਰ ਕੀ ਕਹੂਗਾ?
ਇਹ ਤਾਂ ਵਿਚਾਰਾ ਹਾਲੇ ਗੁੱਸੇ 'ਚ ਬੋਲਿਆ, ਭਲਾ ਭਲਾ ਮਾਨਸਾ ਬੰਦਾ ਜਿਹੜਾ ਤੁਹਾਨੂੰ ਕੱਲਾ ਬੋਲਿਆ, ਹੋਰ ਕੋਈ ਹੁੰਦਾ ਤੁਹਾਡੀਆਂ ਲੱਤਾਂ ਫੜ ਕੇ ਪਾਸੇ ਕਰ ਦਿੰਦਾ।
ਤੁਸੀਂ ਤੁਹਾਡੇ
ਤੁਹਾਡੇ ਵਰਗੇ ਲੋਕਾਂ ਕਰਕੇ ਕੁੜੀਆਂ ਪੜ੍ਹ ਨਹੀਂ ਪਾਉਂਦੀਆਂ,
ਪਿੰਡਾਂ 'ਚ ਕੁੜੀਆਂ ਜਨਾਬ ਤਾਂ ਹੀ ਨਹੀਂ ਨਿਕਲਦੀਆਂ ਜੀ।
ਸਾਡੇ ਸੁਪਨੇ ਮਾਰ ਦਿੰਦੇ ਆ
ਇਹਨਾਂ ਵਰਗੇ ਲੋਕਾਂ ਕਰਕੇ ਕੁੜੀਆਂ ਬਹੁਤ ਜ਼ਿਆਦਾ ਜਿਹੜੀਆਂ ਪੜ੍ਹ ਨਹੀਂ ਸਕਦੀਆਂ।
ਜਨਾਬ ਉਹੀ ਤਾਂ ਗੱਲ ਆ ਨਾ ਜੀ, ਅਗਲਾ ਪਿੰਡਾਂ 'ਚੋਂ ਕੁਛ ਤਾਂ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਵਿਚਾਰੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਉਹੀ ਗੱਲ ਕੁੜੀਆਂ ਜਿਹੜੀ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਕੁੜੀਆਂ, ਉਹੋ ਜਿਹੇ ਇਹ ਲੋਕ ਨਹੀਂ ਪੜ੍ਹਨ ਦਿੰਦੇ ਗੇ। ਮੈਂ ਤਾਂ ਕਹਿੰਦਾ ਜਨਾਬ
ਉਹਨਾਂ ਨੂੰ ਕਿਹੜਾ ਅਸੀਂ ਹਟਾਉਂਦੇ ਆ ਜੀ, ਉਹਨਾਂ ਨੂੰ ਕਿਹੜਾ ਅਸੀਂ ਹਟਾਉਂਦੇ ਆ ਕਿ ਪਾਰਕਾਂ 'ਚ ਜਾਂਦੇ।
ਤੇ ਗਲਤੀ ਤਾਂ ਤੁਹਾਡੀ ਹੁੰਦੀ, ਤੁਹਾਡੀ ਵਜ੍ਹਾ ਕਰਕੇ ਸਾਡੀ ਫੈਮਿਲੀ ਹਟਾ ਲੈਂਦੀ ਹੈ ਕਿ ਰਿਸਕ ਆ ਸਾਡੀ ਕੁੜੀ ਨੂੰ।
ਤੁਹਾਡੇ ਚੋਂ ਤੁਹਾਡੇ ਚੋਂ ਅੱਸੀ ਅੱਸੀ ਪਰਸੈਂਟ ਬੰਦੇ ਆ ਜਿਹੜੇ ਕੁੜੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ।
ਤਾਂ
ਪਰ ਅਸੀਂ ਤਾਂ ਅੱਜ ਹੀ ਛੇੜਿਆ ਜੀ।
ਪਤਾ ਪੁਲਿਸ ਨੂੰ ਵੀ ਆ, ਸਾਰਾ ਪਤਾ ਸਾਨੂੰ।
ਅਸੀਂ ਤਾਂ ਚੁੱਪ ਕਰਦੇ ਆ ਵੀ ਚਲੋ ਬੱਚੇ ਆ, ਪੜ੍ਹਨ ਲਿਖਣ ਆਉਂਦੇ ਵੀ ਆਪਾਂ ਪੜ੍ਹਨ ਦੋ ਇਹਨਾਂ ਨੂੰ, ਪਰ ਤੁਸੀਂ ਜਦੋਂ ਨਜਾਇਜ਼ ਆਪਦੀ ਹੱਦ ਟੱਪ ਜਾਂਦੇ ਹੋ, ਫਿਰ ਉਦੋਂ ਸਾਨੂੰ ਵੀ ਮਜਬੂਰ ਹੋਣਾ ਪੈਂਦਾ ਹੈ।
ਆਪਣੇ
ਤੁਹਾਨੂੰ ਮਾਂ ਪਿਓ ਤੁਹਾਡਾ ਪੜ੍ਹਨ ਲਿਖਣ ਪਿੱਛੇ ਭੇਜਦਾ, ਪੈਸਾ ਖਰਚ ਕਰਦਾ ਕਿ ਐਂ ਭੇਜਦਾ ਵੀ ਬੱਸ ਸਟੈਂਡ ਦੇ ਵਿੱਚ ਜਾ ਕੇ ਕੁੜੀ ਨੂੰ ਧੱਕੀ ਚੱਲੋ।
ਨਹੀਂ ਜੀ, ਅਸੀਂ ਤਾਂ ਉਹ ਕਹਿ ਦਿੰਦੇ ਸਾਨੂੰ ਜੀ, ਇੱਥੇ ਥਾਣੇ ਲੈ ਕੇ ਸਾਨੂੰ ਵੀ ਕਟਵਾਇਆ ਜੀ ਅਸੀਂ ਕੀ ਗੱਲ ਆ।
ਤੇ ਜਦੋਂ ਤੁਸੀਂ ਹੁਣ ਐਂਟੀ ਕਰਤਾ, ਜਦੋਂ ਬਾਂਹ ਫੜ ਲਈ ਕੁੜੀ ਦੀ, ਹੁਣ
ਤੁਸੀਂ ਹਟਣਾ ਹੀ ਨਹੀਂ ਸੀਗਾ ਜੀ ਇਹਨਾਂ ਨੇ ਤਿੰਨ ਮਹੀਨੇ ਤੋਂ ਪਹਿਲਾਂ ਹੋ ਗਈ।
ਫੜਦੇ ਤਾਂ ਤੁਸੀਂ ਜਵਾਨ ਤਾਂ ਤੁਹਾਡੀ ਹਲੇ ਵੀ ਐਂ ਲੱਗੀ ਵੀ ਆ।
ਮੁਨਸ਼ੀ, ਮੈਨੂੰ ਲੱਗਦਾ ਇਹ ਹੁਣ ਫੇਰ ਖਾਣਗੇ।
ਮੈਨੂੰ ਲੱਗਦਾ ਰਾਤ ਨੂੰ ਅੱਜ ਜੀ ਕੋਈ ਨਹੀਂ, ਫਿਰ ਬੜਾ ਜਿਹਾ ਮੋਟਾ ਲਾ ਕੇ ਨਾ ਫਿਰ ਇਹਨਾਂ ਦਾ ਕਰਨਾ ਔਖਾ ਹੁੰਦਾ।
ਇਹਨਾਂ ਨੂੰ ਆਇਆ ਸੀਗਾ ਜੀ ਹੋਰ ਕੁੜੀਆਂ ਕੋਈ ਜਿਵੇਂ ਪਹਿਲਾਂ ਕਿਸੇ ਦੀ ਬਾਂਹ ਬੂੰਹ ਫੜ ਲੈਂਦੇ, ਕਈ ਬੋਲਦੀਆਂ ਹੀ ਡਰਦੀਆਂ ਜੀ।
ਬੋਲਦੀਆਂ ਨਹੀਂ, ਉਹੀ ਗੱਲ ਆ ਗਈ ਨਾ ਜੀ, ਜਿਹੜੀ ਕੁੜੀ ਬੋਲਦੀ ਨਹੀਂ, ਇਹਨਾਂ ਨੂੰ ਇਹਨਾਂ ਨੂੰ ਹੌਸਲਾ ਹੋ ਗਿਆ,
ਇਹਨਾਂ ਨੂੰ ਹੌਸਲਾ ਹੋ
ਮੂੰਹ ਪਿਆ ਸੀ ਇਹਨਾਂ ਨੂੰ।
ਇਹਨਾਂ ਨੂੰ ਹੌਸਲਾ ਹੋਇਆ। ਨਹੀਂ ਇਹਨਾਂ ਦੇ ਕੋਈ ਨਹੀਂ ਹੌਸਲਾ, ਆਪਾਂ ਹੁਣ ਇਹਨਾਂ ਦਾ ਸਾਰਾ
ਇਹੋ ਜਿਹੇ ਚੈਨੀਆਂ ਚੁੰਨੀਆਂ ਖੋ ਕੇ ਇਹੋ ਜਿਹੇ ਭੱਜਦੇ ਜੀ।
ਭਾਈ ਜੀ
ਤੇ ਸਾਨੂੰ ਵੀ ਲੋੜ ਹੈ ਚੈਨੀਆਂ ਖੋਹਣ ਦੀ, ਅਸੀਂ ਕਿਹੜਾ ਮਾੜੇ ਆ ਘਰੋਂ ਵੀ ਚੈਨੀਆਂ ਖੋਹਾਂਗੇ, ਚੋਰ ਥੋੜੀ ਤੁਰੇ ਫਿਰਦੇ ਆ।
ਨਹੀਂ ਜੀ।
ਤੁਸੀਂ ਮਾੜੇ ਤਾਂ ਨਹੀਂ ਗਏ, ਪਰ ਤੁਹਾਡੇ ਦਿਲ ਮਾੜੇ ਹੋ ਗਏ, ਤੁਹਾਡੀਆਂ ਜਵਾਨਾਂ ਮਾੜੀਆਂ ਹੋ ਗਈਆਂ, ਤੁਸੀਂ ਤੁਹਾਡੇ ਹਾਲਾਤ ਮਾੜੇ ਹੋ ਗਏ।
ਸਮਝੋ ਬੱਲਿਆ ਤੁਸੀਂ ਗੱਲਾਂ ਨੂੰ, ਤੁਹਾਡੇ ਘਰ ਦੇ ਤੁਹਾਨੂੰ ਪੜ੍ਹਨ ਪਿੱਛੇ ਭੇਜਦੇ ਆ।
ਇਹ ਇਹ ਮੁਲਕ ਨੂੰ, ਇਸ ਮੁਲਕ ਨੂੰ, ਇਸ ਪੰਜਾਬ ਨੂੰ ਕੱਲੀਆਂ ਸਰਕਾਰਾਂ ਨੇ ਨਹੀਂ ਸੁਧਾਰਨਾ, ਇਸ ਪੰਜਾਬ ਨੂੰ ਕੱਲੇ ਅਸੀਂ ਪ੍ਰਸ਼ਾਸਨ ਨੇ ਨਹੀਂ ਸੁਧਾਰਨਾ, ਤੁਹਾਨੂੰ ਆਪ ਨੂੰ ਵੀ ਸੁਧਰਨਾ ਪੈਣਾ। ਉਹ ਤੂੰ ਮਾੜਾ ਜਿਹਾ ਇਹ ਸੋਚ ਵੀ ਤੇਰੀ ਮਾਂ ਨੂੰ, ਚੱਲ ਤੇਰੇ ਭੈਣ ਨਹੀਂ ਹੋਣੀ, ਤੇਰੀ ਮਾਂ ਤਾਂ ਹੈਗੀ ਆ ਨਾ, ਤੇਰੀ ਮਾਂ ਦੇ ਮਗਰ ਕੋਈ ਬੰਦਾ ਪਿੱਛਾ ਕਰੇ, ਤੇਰੀ ਮਾਂ ਨੂੰ ਛੇੜੇ, ਤੈਨੂੰ ਕਿੰਨਾ ਕੁ ਦੁੱਖ ਆਊਗਾ, ਤੇਰੇ ਪਿਓ ਨੂੰ ਕਿੰਨਾ ਕੁ ਦੁੱਖ ਆਊਗਾ?
ਅਸੀਂ ਤਾਂ ਵੜ ਦਾਂਗੇ ਜੀ, ਫਿਰ ਇਹਨਾਂ ਦੇ ਭਰਾਵਾਂ ਤੋਂ ਕਟਾਉਣਾ ਸੀ ਨਾ ਸਾਨੂੰ, ਉਹ ਮੰਡੀਰ ਤੋਂ ਕਿਉਂ ਕਟਾਉਂਦੀ ਹੈ?
ਵੜ ਦਿਆਂਗੇ ਤੇ ਫਿਰ ਤੁਹਾਨੂੰ ਹੁਣ ਤੁਹਾਡਾ ਦੱਸ ਕੀ ਕਰੀਏ ਅਸੀਂ?
ਮੰਡੀਰ ਤੋਂ ਕਿੱਥੇ ਕਟਾਇਆ? ਮੈਂ ਤਾਂ ਖੁਦ ਹੱਥ ਲਾਇਆ, ਮੈਂ ਤਾਂ ਖੁਦ ਕੁੱਟਿਆ ਤੁਹਾਨੂੰ।
ਤੇ ਬੱਸ ਸਟੈਂਡ 'ਚ ਮੰਡੀਰ ਹੀ ਸੀਗੀ ਜਿਹੜਾ ਉਹਨਾਂ ਨੇ ਸਾਨੂੰ ਕੁੱਟਿਆ।
ਇਹਨਾਂ ਸਾਰਾ
ਉਹਦਾ ਮੈਂ ਤੁਹਾਡੀ ਗਲਤੀ ਆ, ਤੁਸੀਂ ਕਿਉਂ ਵੀ ਪਬਲਿਕ ਵਿੱਚ ਹੱਥ ਕੀਤਾ?
ਨਹੀਂ, ਜੇ ਕੁੜੀ
ਮੇਰੀ ਸਪੋਰਟ ਕੀਤੀ ਅਗਲਿਆਂ ਨੇ।
ਇਹ ਸਾਰਾ ਇਹ ਨਹੀਂ ਮੰਨਦੇ ਜੀ, ਤੁਸੀਂ ਇਹਨਾਂ ਦੇ ਮਾਂ ਪਿਓ ਨੂੰ ਵੀ ਸੱਦੋ ਜੀ।
ਮੁਨਸ਼ੀ ਜੀ ਇਹਨਾਂ ਦੇ ਪਰਚਾ ਪਾਓ, ਇਹਨਾਂ ਨੂੰ ਜੇਲ੍ਹ ਤੋਂ
ਹਾਂਜੀ ਬਈ ਇਹਨਾਂ ਦਾ ਆਹੀ ਕਰਨਾ ਪੈਣਾ ਜੀ। ਤੇ ਜਾਂ ਮੈਂ ਕਹਿੰਦਾ ਜਨਾਬ ਇੱਕ ਵਾਰੀ ਇਹਨਾਂ ਦੇ ਘਰ ਦੇ ਨਾਲ ਆਪਾਂ ਸਾਥੀ ਜੀ, ਇਹਨਾਂ ਦੇ ਘਰ ਦੇ ਤੋਂ ਪਤਾ ਲੱਗੇ ਵੀ ਕੀ ਕਰਤੂਤਾਂ ਕਰਦੇ ਫਿਰਦੇ ਆ ਬਾਹਰ ਇਹ।
ਨਹੀਂ ਜੀ, ਘਰਦਿਆਂ ਨੂੰ ਤਾਂ
ਇਹਨਾਂ ਦੇ ਪਰਿਵਾਰ ਨੂੰ ਸੱਦਦੇ ਆ ਆਪਾਂ, ਇਹਦੀ ਮੰਮੀ ਨੂੰ ਸੱਦਦੇ ਆ, ਇਹਨਾਂ ਦੇ ਮੁੰਡੇ ਨੂੰ, ਇਹਨਾਂ ਦੀ ਭੈਣ ਨੂੰ ਸੱਦਦੇ ਆ ਆਪਾਂ, ਪਤਾ ਲੱਗੇ ਵੀ ਐਂ ਕੁੜੀਆਂ ਦੇ ਹੱਥਾਂ ਬਾਹਰ ਫੜਦੇ, ਇਹੋ ਜਿਹਾ ਕੁਝ ਕਰਦੇ ਫਿਰਦੇ ਆ, ਬਦਨਾਮੀ ਤਾਂ
ਇਹਨਾਂ ਹਾਂ ਹਾਂ ਬੁਲਾਓ, ਇਹੋ ਜਿਹਾ ਕੁਝ ਕਰਦੇ ਆ।
ਨਹੀਂ ਸਰ ਜੀ, ਸਾਡੇ ਨਾਲ
ਹੋਈ ਉਹਨਾਂ ਦੀ। ਗਲੀ ਗੁਆਂਢ 'ਚ ਆਪਾਂ ਜਦੋਂ ਭਰ ਕੇ ਜਿਪਸੀ ਇਹਨਾਂ ਦੇ ਬਾਹਰ 'ਚ ਇਹਨਾਂ ਦੇ ਮਾਂ ਪਿਓ ਨੂੰ ਵਿੱਚ ਬਿਠਾ ਕੇ ਲਿਆਂਦਾ ਨਾਲ, ਇਹਨਾਂ ਨੂੰ ਪਤਾ ਹੀ ਫੇਰ ਲੱਗਣਾ ਇਹਨਾਂ ਨੂੰ।
ਜੇਲ੍ਹ 'ਚ ਰਹਿਣਗੇ ਜੀ, ਫਿਰ ਪਤਾ ਲੱਗੂ ਇਹਨਾਂ ਨੂੰ।
ਸਾਡਾ ਕੀ ਯਾਰ ਬਈ, ਇਹ ਤਾਂ ਛੇ ਮਹੀਨੇ ਕੱਟ ਕੇ ਆ ਜਾਂਗੇ ਫੇਰ ਵੇਖਾਂਗੇ।
ਤੋ ਉਹ ਸਰਦਾ ਨਹੀਂ ਫੇਰ ਸਾਲਾ ਮੈਂ ਆਹ ਬੋਲਦਾ ਕਿਵੇਂ ਆ ਇਹ?
ਇਹ ਐਵੇਂ ਗੱਲ ਨਹੀਂ ਬਣਨੀ।
ਜੀ ਤੁਸੀਂ ਬਾਹਲਾ ਕੁੱਟੀ ਜਾਂਦੇ ਹੋ ਜੀ ਨਜਾਇਜ਼।
ਇਹਨਾਂ ਦੇ ਮਾਂ ਪਿਓ ਨੂੰ ਬੁਲਾਓ, ਐ ਨਹੀਂ ਗੱਲ ਬਣਨੀ।
ਸਰ ਜੀ, ਮਾਂ ਪਿਓ ਨੂੰ ਤੇ ਕੀ ਗੱਲ ਆ ਜੀ ਤੁਸੀਂ।
ਨਹੀਂ ਨਹੀਂ, ਤੁਸੀਂ ਐ ਨਹੀਂ ਗਲਤੀ ਮੰਨਦੇ ਕਿ ਤੁਹਾਡੇ ਮਾਂ ਪਿਓ, ਤੁਹਾਡੇ ਘਰਦਿਆਂ ਨੂੰ, ਤੁਹਾਡੀ ਮਾਂ ਨੂੰ, ਤੁਹਾਡੀ ਭੈਣ ਨੂੰ ਬੁਲਾਉਣਾ, ਪਤਾ ਲੱਗੇ ਵੀ ਤੁਸੀਂ ਕਿਵੇਂ ਲੋਕਾਂ ਦੀ
ਨਹੀਂ ਨਹੀਂ, ਮਾਂ ਪਿਓ ਨੂੰ ਬੁਲਾਓ, ਮਾਂ ਭੈਣ ਨੂੰ ਇਹਨਾਂ ਦੀ ਮਾਂ ਨੂੰ, ਇਹਨਾਂ ਨੂੰ ਸਾਰੇ ਪਰਿਵਾਰ ਨੂੰ ਬੁਲਾਓ।
ਤੁਸੀਂ ਇੰਨਾ ਕੁੱਟਦਾ ਇੰਨਾ ਕੁੱਟ ਲਿਆ ਜੀ ਹੁਣ ਜੀ ਇੰਨਾ ਹੁਣ ਘਰੇ।
ਲੋਕਾਂ ਦੀ ਕੁੜੀਆਂ ਨੂੰ ਬੱਸ ਸਟੈਂਡਾਂ ਤੇ ਪਰੇਸ਼ਾਨ ਕਰਦੇ ਹੋ। ਨਹੀਂ ਇਹ ਇਹ ਤਾਂ ਤੂੰ ਹਾਲੇ ਕੋਲੇ ਤਾਂ ਕੁਛ ਵੀ ਨਹੀਂ, ਪੁਲਿਸ ਦਾ ਕਟਾਪਾ ਹਾਲੇ ਤੂੰ ਵੇਖਿਆ ਨਹੀਂ ਜਿਹੜਾ ਤੇਰੇ ਚੜ੍ਹਨ ਵਾਲੇ।
ਇਹਦਾ ਕੁੜੀ ਦਲੇਰ ਸੀ ਜਿਹੜਾ ਤੁਹਾਨੂੰ ਇੱਥੋਂ ਤੱਕ ਲਿਆਂਦਾ, ਤੇ ਨਹੀਂ ਕੁੜੀਆਂ ਬਹੁਤ ਜ਼ਿਆਦਾ ਧੋਖੇ ਖਾਈ ਜਾਂਦੀਆਂ, ਕੁੜੀਆਂ ਨਾਲ ਬਹੁਤ ਜ਼ਿਆਦਾ ਬੁਰਾ ਹਾਲ।
ਇਹੋ ਜਿਹੇ ਇਹੋ ਜਿਹੇ ਲੋਕ ਆ ਜੀ ਜਿਹੜੀਆਂ ਕੁੜੀਆਂ ਬਾਹਰੋਂ ਤਰੱਕੀ ਕਰਨਾ ਚਾਹੁੰਦੀਆਂ, ਕਲਪਨਾ ਚਾਹੁੰਦੀਆਂ ਕਿ ਬਣਨਾ ਚਾਹੁੰਦੀਆਂ, ਇਹੋ ਜਿਹੇ ਲੋਕ ਕੁੜੀਆਂ ਨੂੰ ਰੋਕਦੇ ਆ ਜੀ।
ਕਿੱਥੋਂ ਮਾਈ ਭਾਗੋ ਦੀ ਵਰਗੀਆਂ ਕਿੱਥੋਂ ਬਣ ਜਾਣਗੀਆਂ ਕੁੜੀਆਂ? ਇਹ ਕੁੜੀ ਆ ਪਹਿਲੀ ਜਿਹਨੇ ਤੁਹਾਡੇ ਤੇ ਹੱਥ ਚੱਕਿਆ, ਤੇ ਨਹੀਂ ਤਾਂ ਤੁਸੀਂ ਕੁੜੀਆਂ ਦਾ ਬੁਰਾ ਹਾਲ ਕਰਿਆ ਹੋਇਆ।
ਗਲਤੀ ਹੋ ਗਈ ਹੈ, ਪਰ ਘਰਦਿਆਂ ਨੂੰ ਨਾ ਪਤਾ।
ਨਹੀਂ ਨਹੀਂ, ਘਰਦਿਆਂ ਨੂੰ ਤੁਹਾਡੇ ਨੂੰ ਬੁਲਾਵਾਂਗੇ, ਕਿਉਂ ਨਾ ਬੁਲਾਓ ਤੁਹਾਡੇ ਘਰਦਿਆਂ ਨੂੰ? ਤੁਹਾਡੇ ਘਰਦਿਆਂ ਨੂੰ ਪਤਾ ਚੱਲੇ ਵੀ ਬਾਹਰ ਤੁਸੀਂ ਪੜ੍ਹਨ ਜਾਂਦੇ ਹੋ ਤੇ ਕੁੜੀਆਂ ਛੇੜਨ ਜਾਂਦੇ ਹੋ।
ਇਹ ਤਾਂ ਮੈਨੂੰ ਲੱਗਦਾ ਪੜ੍ਹਦਾ ਵੀ ਨਹੀਂ ਹੋਣਾ। ਕੀ ਕਿੱਥੇ ਪੜ੍ਹਦਾ ਤੂੰ ਇਹ?
ਮੈਂ ਤਾਂ ਕੰਮ ਕਰਦਾ, ਵੈਲਡਿੰਗ ਦਾ ਕੰਮ।
ਇਹ ਤੇਰਾ ਕੀ ਲੱਗਦਾ ਗਾ?
ਦਾ ਦੋਸਤ।
ਅੱਛਾ, ਤੇ ਦੋਸਤ ਫਿਰ ਤੂੰ ਤੋਂ ਵੈਲਡਿੰਗ ਦਾ ਕੰਮ ਛੱਡ ਕੇ ਬੱਸ ਸਟੈਂਡ ਦੇ ਵਿੱਚ ਗੇੜੇ ਮਾਰਦੇ ਜੀ ਇਹ।
ਅੱਛਾ, ਬਿਲਡਿੰਗ ਦਾ ਕੰਮ ਛੱਡ ਕੇ ਆਪਦਾ ਕੰਮ ਛੱਡ ਕੇ ਬੱਸ ਸਟੈਂਡ ਤੇ ਗੇੜੇ ਮਾਰਦਾ ਹੈ।
ਨਹੀਂ, ਮੇਰੇ ਛੋਟੇ ਭਰਾ ਵਰਗਾ ਜੀ, ਇਹਨੂੰ ਮੈਂ ਕਾਲਜ ਛੱਡਣ ਆਉਣਾ।
ਤੇ ਫਿਰ ਤੂੰ ਉਹਨੂੰ ਛੋਟੇ ਭਰਾ ਨੂੰ ਚੰਗੀ ਮੱਤ ਦੇ ਕੇ ਉਹਨੂੰ ਤੁਹਾਨੂੰ ਦੱਸ ਦੇਣਗੇ ਵੀ ਇਹ ਕੰਮਾਂ ਦੇ ਹਰਜਾਨੇ ਕੀ ਹੁੰਦੇ ਆ। ਜਦੋਂ ਤੁਹਾਡੇ ਤੇ ਪਰਚਾ ਕੱਟ ਕੇ ਤੁਹਾਨੂੰ ਜੇਲ੍ਹ ਭੇਜਿਆ, ਤੁਹਾਨੂੰ ਅਸਲ ਸੁਰਤ ਫੇਰ ਆਉਣੀ ਆ।
ਛੋਟੇ ਭਰਾਵਾਂ ਵਰਗਾ।